ਅੱਛਾ, ਫਿਰ ਕਿਹੜੀ ਗੱਲ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇਰੇ ਕੌਣ ਆ?
ਵਾਪਸ ਆਉਂਦੇ ਆ।
ਹਾਂ,
ਹਾਂ, ਨਿਗਾਹ ਬੰਦਾ ਦਿਖਿਆ ਨਹੀਂ ਮੈਨੂੰ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ? ਅੱਛਾ, ਕੋਈ ਪਰਸਨਲ ਡਿਸਕਸ ਚੱਲਣ ਦੀ ਲੱਗਦਾ ਕਿ ਲਾਈਵ ਲਾਈਵ ਤੇ ਨਹੀਂ ਆਏ ਕਿਤੇ?
ਉਹਦਾ ਦੋ ਹੋ ਗਏ ਨਾ।
ਉਹਦੇ ਵੀ ਦੋ ਹੋ ਗਏ।
ਆ ਵੇਲਾ ਕੀ ਉਮਰ ਉਹਦੀ ਵਿਚਾਰੇ ਦੀ।
ਅੰਮ੍ਰਿਤ ਕਿਹੜਾ?
ਇਹ ਨਾਲ ਆ ਤੇ ਅੱਜ ਹੁਣ ਮੈਂ
ਅਮਰ ਤੇ ਗਿਆਨੀ ਮੁੰਡਾ ਸਾਡੇ ਪਿੰਡ ਵਾਲਾ,
ਅੱਛਾ ਅੱਛਾ, ਆਹੋ, ਉਹਨੇ ਪਹਿਲਾਂ ਵੀ ਕਰਾਇਆ ਯਾਰ, ਵਧੀਆ ਆ ਗਿਆ ਰੇਡਰ।
ਪੰਜਾਹ ਤੇ ਪੰਜੀ ਦੇ ਦੇ ਲੱਗਾ ਜੀ।
ਉਹਦਾ ਫੇਰ ਉਸੇ ਦਾ ਹੀ ਹੋਇਆ ਗੋਡੇ ਦਾ ਆਪਰੇਸ਼ਨ।
ਤੇ ਮੈਂ ਦੇਣ ਲੱਗਾ ਜੀ
ਇਹ ਯਾਰ ਕਿਸਮਤ ਹੀ ਹੈ।
ਬਾਕੀ ਹੁਣ ਖੜਨੀ ਵੀ ਨਾਲ ਹੀ ਆਪਣੇ ਵਿਚਾਰਾ।
ਹਾਂ
ਉਹ ਗੱਲ ਹੁੰਦੀ, ਪ੍ਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਰੱਖਣਾ, ਸੱਟਾਂ ਪੇਟਾਂ ਕੋਈ ਨਹੀਂ ਲਾ ਦੇਣੀ।
ਹਾਂ, ਅਰਜੁਨ ਬਹੁਤ ਟਾਈਮ ਪਿਆ ਹਲੇ ਤਾਂ, ਹਲੇ ਤਾਂ ਸਟਾਰਟਿੰਗ ਆ।
ਮੇਰਾ ਆਪਰੇਸ਼ਨ ਵੀ ਆ, ਮੈਂ ਸੱਤ ਮਹੀਨੇ ਉਂਝ ਹੀ ਖਰਾਬ ਹੋ ਗਏ ਹੱਡੀ ਕਰਿਆ ਕਰਕੇ।
ਜੋ ਕਰਮਾ ਇਹ ਮਿਲ ਜਾਣਾ।
ਨਹੀਂ ਨਹੀਂ, ਬੜਾ ਫਿਰ ਤੂੰ ਬੇਫਿਕਰਾ ਰਹਿ ਬਸ।
ਇਹ ਕਿਸਮਤ ਦੀ ਗੱਲ ਹੈ, ਚੱਲ।
ਮੈਂ ਅੱਗੇ ਗੱਲ ਗੱਲ ਕਰਦੇ ਆ।
ਹਾਂ,
ਨੀਤ
ਗੱਡੀਆਂ ਦਾ ਰਾਜਾ ਭਜਾਉਣ ਦਾ ਭੈਣ ਚੋਦ, ਤੇਰੇ ਕੋਲ ਉਹ ਚਾਹੀਦੀ ਆ ਸ਼ੂਟਰ ਗੱਡੀ, ਸ਼ੂਟਰ ਗੱਡੀ।
ਉਹ ਕੈਂਚੀ ਦੋ ਯਾਰ, ਗੱਡੀਆਂ ਆਈ ਤੈਨੂੰ ਪੱਟੇ ਕੱਢ ਲਈ ਹੁਣ।
ਕਰਦੇ ਕਰਦੇ
ਬਾਕੀ ਕੋਈ ਨਹੀਂ, ਟੈਨਸ਼ਨ ਨਾ ਲੈ,
ਨਹੀਂ
ਨਹੀਂ ਨਹੀਂ, ਹੋ ਗਿਆ ਸੈੱਟ ਤੇ।
ਬਾਕੀ ਭਰਾ ਹੈਗੇ ਭਰਾਵਾ ਨਾਲ ਤੇਰੇ।
ਇਹਨੂੰ ਦੱਸੀ, ਇਹਨੂੰ ਚੱਕਰ ਨਹੀਂ ਦੱਸੀ ਸਾਡੇ ਵੱਲ।
ਉਹ ਬਸਤਾ ਜਿਹਾ ਘਰੇ ਰਹਿ ਗਿਆ ਫਿਰ ਗੱਡੀ ਧਵਾਈ।
ਮਹਾਰਾਜ ਪਹਿਲੀ ਗੱਲ ਲੋੜ ਵੀ ਪਾਵੇ ਨਾ ਭਰਾਵਾ, ਖੇਡਦੇ ਰਹਿਣ ਸਾਰੇ।
ਕੈਂਚੀ ਮੈਂ ਲੈ ਕੇ ਆਈ ਫਿਰ ਤੇਰੇ ਜਾ ਕੇ ਫੇਰ।
ਨੀਤ ਕਿ ਨੀਤ ਸਾਫ਼ ਰੱਖੋ, ਪਰਮਾਤਮਾ ਬੜਾ ਕੁਝ ਦਿੰਦਾ, ਬੜਾ ਕੁਝ ਦਿੰਦਾ।
ਕੁਛ ਨਹੀਂ ਲੁਕਾਉਂਦਾ
ਕਦੀ ਮਾੜਾ ਸੋਚੋ ਨਾ ਕਿਸੇ ਦਾ ਮਾੜਾ ਕਰੋ।
ਬਹੁਤ। ਮੈਂ ਤਾਂ ਹੱਥਾਂ ਤੇ ਸਰੋਂ ਜਮਾਈ ਪ੍ਰਮਾਤਮਾ ਦੀ ਤੇ ਜੋ ਮੰਗਿਆ ਭਾਊ ਮਿਲਿਆ।
ਇਹ ਵੱਡੇ ਬੈਗ 'ਚ ਪਾਈ ਸੀ,
ਮਗੋਚਾ ਬੜਾ ਨਾ ਮੁੜ ਕੇ
ਰੱਖੀ ਵੱਡੇ ਬੈਗ 'ਚ ਪੈ ਗਈ।
ਬੜਾ ਬੇਅੰਤ ਆ।
ਬਹੁਤ
ਢੱਕਣ ਪਲਾਸਟਿਕ ਦਾ ਆ ਗਿਆ।
ਆਹ ਬਹੁਤ ਚਿਰ ਦੀ ਆਈ ਸੀ।
ਵੱਡਾ ਰੱਖੀਦਾ ਇੱਕ।
ਆਹ ਸਾਰੀ ਪਲਾਸਟਿਕ ਦੀ ਹੈਗੀ ਹੈ। ਪਹਿਲਾਂ ਕੱਚ ਦੀਆਂ ਹੁੰਦੀਆਂ, ਉਹ ਢੱਕਣ ਲਾਲ ਜਿਹਾ ਹੁੰਦਾ ਨਿੱਕਾ ਜਿਹਾ।
ਉਹ ਤੇ ਭਾਰ ਹੀ ਹੁੰਦਾ ਕੱਚ ਦਾ ਤੇ ਨਿਰਾ ਪਾਈ ਆਦੀ ਤੇ ਉਹ ਕੱਲੀ ਬੋਂਦੀ ਸ਼ੀਸ਼ੀ ਜੀ।
ਆਹੋ, ਜ਼ਮਾਨਾ ਮਾਡਰਨ ਹੋ ਗਿਆ ਨਾ ਹੁਣ।
ਤੇ ਲੈ ਆਏ ਮਾਰਾ ਬਾਮਾ ਲੈ ਆਏ, ਦਰਜਨ ਦਰਜਨ। ਉਹਨਾਂ ਦੇ ਪੱਟੇ ਬਹੁਤ ਮਹਿੰਗੇ ਆ ਪਾਕਿਸਤਾਨ 'ਚ। ਇੱਕ
ਹਾਂ,
ਮਹਿੰਗਾਈ ਬਹੁਤ ਹੈ ਨਾ ਉਧਰ।
ਇਸ ਵੇਲੇ ਸਦੇ ਲਾਏ ਨੇ ਉਹ ਯਾਰ ਜੱਟਾਂ ਦਾ ਕਿ ਮੀਆਂ ਮੀਆਂ ਦੋਵਾਂ ਤੋਂ ਮਿਲਣੀ ਆ, ਚਾਰ ਚਾਰ ਪੰਜ ਪੰਜ ਹਜ਼ਾਰ ਦਾ ਪੈ ਜਾਂਦਾ ਪੱਟਾ ਹੀ।
ਓ ਤੁਹਾਡਾ ਭਲਾ ਹੋ ਜਾਏ ਤੁਹਾਡਾ।
ਮੈਨੂੰ ਮੱਲੇ ਬੜੀ ਮਹਿੰਗਾਈ।
ਇਹ ਚਾਰ ਪੰਜ ਸਾਰਾ ਸਾਰਾ ਸਮਾਨ ਲੈ।
ਆਪਾਂ ਇੰਨੇ ਨੂੰ ਹੀ ਆਖੀ ਜਾਂਦੇ ਬੜਾ ਮਹਿੰਗਾ ਈ।
ਆਹੋ, ਇੰਨੇ ਦਾ ਸਮਾਨ ਲੈ
ਉਹ ਜਿੰਨੇ ਪਾਕਿਸਤਾਨ ਦੇ ਪਲੇਅਰ ਆਉਂਦੇ ਫਿਰ ਜਿੰਨਾ
ਹਾਂ
ਜਿੰਨੇ ਆਪਣੇ ਪੱਟੇ ਲਾ ਕੇ ਨਾ,
ਜਿਹਦੇ ਜਿਹਦੇ ਬੰਦੇ ਨਾਲ ਵਾਕਫੀ ਹੈਗੀ, ਯਾਰ ਦੋਸਤ ਬਣੇ ਜਿਹਦੇ ਜਿਹਦੇ, ਤੇ ਉਹ ਸਮਾਨ ਜਦੋਂ ਬਾਹਰ ਖੇਡਣ ਆਉਂਦੇ ਇਦਾਂ ਹੀ ਕਹਿ ਦਿੰਦੇ ਆ,
ਹੂੰ
ਮੰਗਾ
ਇੱਧਰੋਂ ਮੰਗਾਉਂਦੇ ਸਾਰੇ ਤੇ ਪੱਟੇ ਪੁੱਟੇ ਬਾਮਾ ਬੂਮਾ, ਤੇ
ਹਾਂ ਹਾਂ,
ਜਿੰਨੇ ਜਿੰਨੇ ਪੱਟੇ ਮਹਿੰਗੇ ਯਾਰ, ਮੇਰੇ ਹਿਸਾਬ ਨਾਲ ਪਹਿਲਾ ਜਿੱਤਿਆ ਪੱਟੇ ਪੂਰੇ ਹੋਣਗੇ।
ਜਿਹੜੇ ਵਧਿਆ ਹੁੰਦਾ ਫਿਰ ਦੇ ਦਿੰਦੇ। ਉਹਨਾਂ ਦੇ ਮੈਚ ਹੀ ਹੁਣ ਟੂਰਨਾਮੈਂਟ ਉਹਨਾਂ ਦੇ ਖੁੱਲੇ ਹੋਣ ਡੈ ਪਏ ਆ ਕਿ ਜ਼ਿਆਦਾ ਸ਼ੁਰੂ ਕਰ।
ਆਹੋ, ਮੈਚ ਵਿਚਾਰਿਆਂ ਨੂੰ ਬਹੁਤ ਘੱਟ ਆ।
ਪਹਿਲਾਂ ਮਸਾਂ ਹੀ ਤੀਹ ਪੈਂਤੀ ਮੈਚ ਸਾਰੇ ਸਾਲ ਦੇ ਮੇਨ ਮੇਨ ਦਾ ਉਹਨਾਂ ਦੇ ਵੀ ਦੋ ਤਿੰਨ ਚਾਰ ਕੇ ਜ਼ਿਲ੍ਹੇ
ਬਾਹਰ ਬੂਰ ਜਾਣ ਲੱਗ ਪਏ ਨਾ।
ਉਧਰ ਵੀ ਆਪਣੇ ਜਾ ਕੇ ਮੰਨ ਲਾ ਸਪੋਰਟ ਸਪੋਰਟ ਕਰਦੇ ਹੁਣ ਤੇ।
ਖੇਡਦੇ ਆ, ਸਾਰਾ ਪਾਕਿਸਤਾਨ ਨਹੀਂ ਨਾ ਖੇਡਦਾ।
ਹਾਂ ਹਾਂ, ਆਪਣੇ ਚਲੋ ਬੰਦੇ ਸਾਰੇ
ਹੁਣ ਕਰੇਜ ਜਿਹਾ ਵੱਧ ਗਿਆ ਉੱਧਰ ਵੀ।
ਕਰੇਜ਼ ਅੱਗੇ ਵੀ ਉਹਨਾਂ ਦੇ ਫੁੱਲ ਹੀ ਆਪਣੇ ਆਪਣੇ ਜਿੱਦਾਂ ਮਾਝੇ ਦੇ ਤਿੰਨ ਕੁ ਜ਼ਿਲ੍ਹੇ ਆ, ਉਹ ਉਹਨਾਂ ਦੇ ਜ਼ਿਆਦਾ ਇਕੱਲੇ ਵਾਲੀ ਖੇਡਦੇ, ਪਹਿਲਾਂ ਤਿੰਨ ਚਾਰ ਜ਼ਿਲ੍ਹੇ ਹੀ ਖੇਡਦੇ ਉਹਨਾਂ ਦੇ ਵੀ।
ਉਹ ਕੱਪ ਹੋਣੀ ਸ਼ੁਰੂ ਹੋਏ ਉਧਰ।
ਆ ਸੱਤ ਅੱਠ ਅੱਠ ਟੀਮਾਂ ਦੇ ਕੱਪ ਤੇ ਬਣਨੀ, ਅੱਠ ਪੂਰੀਆਂ ਪੂਰੀਆਂ ਸਾਰੇ ਪਲੇਅਰ ਇਕੱਠੇ ਕਰਕੇ ਅੱਠ ਟੀਮਾਂ ਬਣਨੀਆਂ। ਹੁਣ ਫੇਰ ਉਹਨਾਂ ਦੇ ਵਿੱਚ ਵੱਧ ਗਏ ਅੱਗੇ ਨਾਲੋਂ, ਨਵੇਂ ਵਾਹਵਾ ਆਏ ਉੱਥੇ ਯਾਰ।
ਆਹ
ਉਹ ਇੱਕੋ ਜਿਹੇ ਸੀ ਉਦੋਂ ਨਿਊਜ਼ੀਲੈਂਡ ਖੇਡੇ, ਫੜੀਚੇ ਨਹੀਂ
ਨਿਊਜ਼ ਕੈ ਕੈ ਕੁੜੀਆਂ ਇੱਕੋ ਜਿਹੀ। ਨਹੀਂ, ਨਵੇਂ ਮੁੰਡੇ ਬੜੇ ਉੱਠੇ ਹੈਂ।
ਰਾਣੇ ਭਲਵਾਨ ਵਾਲੀ ਸ਼ਾਨ ਨੇ ਕੀਤੀ ਏ, ਰਾਣਾ ਭਲਵਾਨ ਨਿਕਲਿਆ ਬੈਸਟ,
ਹੈਂ।
ਅੱਛਾ।
ਬੜੇ ਚਿਰ ਦੇ ਸਟਰਗਲ ਕਰਨ ਡਿਆ ਬੰਦਾ, ਬੜਾ ਪੁਰਾਣਾ ਬੰਦਾ
ਬਾਵਾ ਪੁਰਾਣਾ ਨਾ।
ਬੜਾ ਪੁਰਾਣਾ ਇੱਕ ਦੂਜਾ
ਵੀ। ਆਪਾਂ ਨਿੱਕੇ ਨਿੱਕੇ ਜਦੋਂ ਵਰਲਡ ਕੱਪ ਉਹਨੂੰ ਵੇਖਿਆ, ਉਹ ਚ ਦੂਜੇ ਚ ਆਇਆ ਵਰਲਡ ਕੱਪ।
ਜਿਹੜਾ ਕੈਨੇਡਾ ਖੇਡਿਆ ਸੀ ਭਲਵਾਨ ਜੀ, ਉਹਦੀ ਵੀ ਵਾਹਵਾ ਉਮਰ ਹੋ ਗਈ ਹੈ।
ਹਾਂ
ਜੰਜੂਆ।
ਹਾਂ,
ਨਾ ਨਾ, ਰੇਡਰ ਵਾ ਆਹੋ।
ਲਾਲਾ ਲਾਲਾ ਲਾਲਾ, ਉਹ ਵੀ ਪੁਰਾਣਾ। ਇਹ ਲੀਗ ਚ ਵੇਖੇ ਸਾਰੇ ਲੀਗ ਚ।
ਉਹ ਤਾਬੇ ਤਾਬੇ ਭਲਵਾਨ ਆ ਕੋਈ ਤੁਰਦਾ ਹੀ ਲਾਲਾ
ਹਾਂ, ਤੁਰਦਾ ਤੁਰਦਾ ਭਲਵਾਨੀ ਚਾਲ, ਭਲਵਾਨੀ ਚਾਲ ਤੁਰਦਾ।
ਫੇਰ ਵੀ ਅਜੇ ਤਗੜਾ ਪੂਰਾ ਤੇ
ਆਹੋ।
ਅਮਰੀਕਾ ਵੀ ਖੇਡਿਆ ਲਾਲਾ ਅਰਕਾ, ਵਧੀਆ।
ਆਹੋ, ਉਹੀ ਕਿ ਬੜਾ ਤਗੜਾ ਵੀ ਰੇਡਰ ਵਾ ਵੀ
ਕਿਸ਼ਤੀ ਵੀ ਆਇਆ।
ਉਹ ਮਿਹਨਤ ਬੜੀ ਲਾਉਂਦੇ ਯਾਰ, ਆਪਣੇ ਬੰਦੇ ਨਹੀਂ ਮੇਰੇ ਹਿਸਾਬ ਨਾਲ ਇੰਨੀ ਮਿਹਨਤ ਕਰਦਾ ਜਿੰਨੇ ਪਾਕਿਸਤਾਨੀ।
ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ। ਭਲਵਾਨ ਜੀ ਬਹੁਤ ਬੰਦਾ ਉੱਠਣ ਡਿਆ ਨਵਾਂ।
ਪੱਕੀ ਬਾਹਰ ਵੀ ਨਾ ਬਾਹਰ ਉਹਨੇ ਪੱਕੀ ਜਾਣਾ ਗਰਾਊਂਡ 'ਚ ਮਿਹਨਤ ਲਾਉਣ। ਜੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ, ਸਾਡੇ ਬੰਦੇ ਇੱਕ ਇੱਕ ਕਰਕੇ ਜਾਂਦੇ ਆ, ਆਪੋ ਆਪਣੀ ਮਰਜ਼ੀ ਨਾਲ ਚੱਲ ਗਿਆ ਕੋਈ ਚੱਲ ਗਿਆ।
ਉਹੀ।
ਜਿਹੜਾ ਉੱਠ ਪਿਆ ਜਿਹਦਾ ਜੀ ਕਰਦਾ ਚਲੇਗਾ।
ਉਹ ਫਿਰ ਇਕੱਠੇ ਰਹਿੰਦੇ ਬੰਦੇ।
ਯਾਰੀ ਤੇਰੀ ਜਿਹੜੀ ਮੇਰੀ ਪਹਿਲੇ ਸਾਲ ਕੈਨੇਡਾ ਕਰਾਈ। ਓ ਮਾਈ ਗੌਡ, ਓ ਮਾਈ।
ਟੱਚ ਨੇ ਪੱਕੇ ਕਰ ਕਿਤੇ ਕਰ ਚ ਆ ਟੱਚ ਦਾਤੇ ਨੇ ਕਿੰਨੇ ਨੇ?
ਛੇ
ਅੱਜ ਛੇ ਕਰਤੇ ਚੌਵਾਂ ਤੋਂ। ਕੈਨੇਡਾ ਦੀ ਮੈਂ ਨੂੰ ਹਰ ਮੈਚ ਦੇ ਕੋ
ਨਹੀਂ, ਛੇ ਹੀ ਆ,
ਨਹੀਂ, ਇੱਕ ਮਿੰਟ, ਛੇ ਟੱਚ ਇੱਕ ਜੱਫਾ ਹੋ ਕੋਈ
ਟੱਚ ਹੋਣੀ ਦਿੱਤੀ ਹੈਗੀ ਆ।
ਤਿੰਨ ਜੱਫੇ।
ਨਹੀਂ ਛੇ ਤੇ ਨਹੀਂ, ਇੱਕ ਜੱਫੇ ਇੱਕ ਜੱਫੇ ਨਾ ਮੇਲਾ ਲੁੱਟ ਗਿਆ ਉਦਾਂ ਇਹ ਗੱਭਰੂ ਹੈ ਕਿ ਨਹੀਂ?
ਆਹੋ, ਨਹੀਂ ਮੇਰੇ ਧਾਰਿਆ ਸੀ, ਬੜੇ ਚਿਰ ਤੋਂ ਧਾਰਿਆ ਸੀ ਦਿਮਾਗ 'ਚ।
ਯਾਰ ਪੜਨਾ ਮਾਮਾ ਨਾ Jairo ਦਾ ਦੇਣਾ ਬਲੌਗ ਚ ਵੇਖ ਕੇ ਕਿਸੇ ਨੇ ਰਹਿ
Jairo ਦੀ ਵੀ ਕਿਸੇ ਟਾਈਮ ਬਾਹਲੀ ਚੜਾਈ ਸੀ, ਹੁਣ ਤੇ ਜ਼ਿਆਦਾ।
ਉਹਨੇ ਗੁਰੂਆ ਥਾਪੀ ਮਾਰੀ ਪਹਿਲੀ ਬੜੇ ਜ਼ੋਰ ਦੀ ਸਾਡੇ ਤੇ ਤੇ ਬਿੱਲੀ ਤੋਂ ਭੱਜ ਗਏ। ਉਹ ਬਾਅਦ ਹੋਰ ਗੁੱਸਾ ਚੜ ਗਿਆ।
ਯਾਰ ਅਣਖ ਜਾਗਦੀ ਲੱਗੀ। ਨਹੀਂ ਹੁਣ ਸੈੱਟ ਆ।
ਚਲੋ ਵਧੀਆ, ਜਿਹੜੀ ਕੰਮਾਂ 'ਚ ਭੱਲ ਹੁੰਦੀ ਉਹ ਮਿਲ ਕੇ ਰਹਿੰਦੀ, ਜਿੱਦਾਂ ਮਰਜ਼ੀ ਮਿਲੇ। ਜੋ ਉਹਨੇ ਪ੍ਰਮਾਤਮਾ ਨੇ ਜਿੱਥੇ ਲਿਖੀ ਆ ਨਾ, ਜਿੱਥੇ ਉਹਨੇ ਰੋਲਣਾ ਉੱਥੇ ਉਹਨੇ ਰੋਲਣਾ ਰੋਲਣਾ।
ਪੰਜ ਸੌ ਡਾਲਰ ਮਿਲ ਗਿਆ ਨਾਲੇ,
ਕਿੰਨੇ ਡਾਲਰ ਦਾ ਸੀ ਉਹ ਜੱਫਾ?
ਦੋ ਹਜ਼ਾਰ ਡਾਲਰ ਮਿਲਿਆ ਪਤਾ ਮੈਨੂੰ, ਦੋ ਹਜ਼ਾਰ ਹੋ ਗਿਆ ਤਾਂ ਦੋ ਹਜ਼ਾਰ
ਉਹ ਪੰਜ ਸੌ ਡਾਲਰ ਮਿਲਿਆ ਨਾਲੇ,
ਪੰਜ ਸੌ ਦਾ ਸੀ, ਦੋ ਹਜ਼ਾਰ ਹੋ ਗਿਆ।
ਜੱਫੇ ਦਾ ਮਿਲ ਗਿਆ। ਅਠਾਰਾਂ ਸੌ ਪੰਜਾਹ,
ਬਸ ਤੇਰਾ ਸੀਜ਼ਨ ਲੱਗ ਗਿਆ ਉਹਦਾ
ਜਿਹੜਾ ਉਹ ਨਾ ਉਤਲਣ ਦਾ ਮੈਂ ਪੰਦਰਾਂ ਸੌ ਗਿਣਿਆ ਵੈਸੇ।
ਪੰਦਰਾਂ ਸੌ ਡਾਲਰ ਹੋ ਗਿਆ ਤੁਹਾਡੀ ਭੈਣ ਨੂੰ।
ਅਠਾਰਾਂ ਸੌ ਹੋ ਗਿਆ, ਅਠਾਰਾਂ ਸੌ। ਮੈਂ ਤੇਰਾ ਸੀਜ਼ਨ ਲੱਗ ਗਿਆ ਓਏ।
ਓਏ ਵੀਰ, ਮੇਰਾ ਆਪਰੇਸ਼ਨ ਹੋਇਆ ਈ, ਕਰ ਕੋਈ ਹੈਲਪ।
ਲੈ ਲਓ ਵੀਰ ਜੀ ਜਿੰਨੇ ਮਰਜ਼ੀ। ਆਵੇ ਰਾਜੇ ਨੂੰ ਦੇਣ ਲੱਗਾ।
ਇਹ ਕੱਪੜਿਆਂ ਕੁਪੜਿਆਂ ਤੇ ਨਾ ਜਾਈਏ, ਮੰਗਵਾਈਏ ਸਾਰਾ ਕੁਝ, ਬੜਾ ਕੰਮ ਖਰਾਬ ਹੀ।
ਠੀਕ ਆ,
ਕਰ ਹੈਲਪ ਥੋੜੀ ਜੀ,
ਅਸੀਂ ਵੀ ਕਰਜ਼ਾ ਹੀ ਲਾਇਆ ਵੀਰ ਉਹਨਾਂ ਨਾਲ।
ਪੰਜ ਸੌ ਡਾਲਰ ਬੁਲਾਦਾ ਅੱਜ।
ਬੁਲਾ ਦੋ ਬੁਲਾ ਦੋ ਖੁੱਲੇ ਦਿਲ ਨਾਲ।
ਹੂੰ।
ਭੱਜੇ ਆ ਜੱਟਾ, ਲੋੜ ਲੋੜ ਪਹਿਲੀ ਗੱਲ ਰੱਬ ਪਾਵੇ ਨਾ, ਬਾਕੀ ਭਰਾ ਹੈਗੇ ਆ।
ਸਹੀ ਗੱਲ।
ਉਹ ਚਾਹ ਦਿਓ ਘੁੱਟ ਕੋ। ਰਾਜੇ ਨੇ ਤੇ ਢੇਡੀ ਬੜਾ ਗਾਂਹ ਨੂੰ ਛੱਡਿਆ ਤੇ ਗੋਲ ਜਿਹਾ। ਓਏ ਦੂਜੀ ਡਿਸਪੋਇਲ ਬਣੀ ਓਏ।
ਹੂੰ, ਤੂੰ ਕੀ ਵੇਖਣ ਡਿਆ, ਕੀ ਹਿਸਾਬ ਲੱਗਦਾ? ਉਰੇ ਆ, ਉਰੇ ਆ, ਉਰੇ ਆ, ਉਰੇ ਆ। ਕੀ ਨਾਂ ਤੇਰਾ?
ਵਿਸ਼ਵਾਸ।
ਵਿਸ਼ਵਾਸ। ਅੱਛਾ, ਪੂਰਾ ਵਿਸ਼ਵਾਸ ਘਰਦਿਆਂ ਨੂੰ ਤੇਰੇ ਤੇ। ਕਿਹਨੇ ਰੱਖਿਆ ਨਾਂ, ਕਿਹਨੇ ਰੱਖਿਆ ਤੇਰਾ ਵਿਸ਼ਵਾਸ?
ਨਾ ਤੇਰਾ ਕਿੰਨੇ ਰੱਖਿਆ? ਤਾਈ ਮੇਰੀ ਨੇ, ਤਾਈ ਮੇਰੀ ਨੇ।
ਹੈਂ? ਤਾਈ ਤੇਰੀ। ਠੀਕ ਹੈ, ਵਿਸ਼ਵਾਸ ਰੱਖਣਾ ਹੈ, ਤੋੜਨਾ ਨਹੀਂ ਫਿਰ। ਹੈਂ, ਠੀਕ।
ਓਕੇ ਜੀ, ਡਨ। ਮੇਰਾ ਭਰਾ ਓਕੇ ਜੀ, ਬ్రో ਅੱਧੇ ਘੰਟੇ ਤੱਕ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਬੱਲੂ, ਕਾਇਮ ਜੇ?
ਫਾਇਰ ਫਾਈਟਰ
ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਮਾਂ ਦਵਿੰਦਰ ਕੌਰ ਦੀ ਅੱਖਾਂ ਦਾ ਤਾਰਾ।
ਸਤਿ ਸ੍ਰੀ ਅਕਾਲ ਜੇ ਰਾਜਾ ਪੱਧਰੀ ਵਾਲਾ।
ਕਹਿੰਦਾ ਵੀਰ
ਰਾਜਾ
ਵੀਰ ਜੀ, ਅੱਜ ਦੇ ਨਹੀਂ ਮਤਲਬ ਤੁਸੀਂ ਮੰਗੇ ਆਏ ਨਾ ਅੱਜ? ਮੰਗੇ ਮੰਗੇ। ਅੱਜ ਇਹ ਨਾ ਸਮਝੀ ਵੀ ਵੱਧ ਮਿਲ ਗਏ।
ਮੰਗੇ ਆਏ ਕਿ ਮੰਗੇ ਆਏ ਆ? ਓਏ Anu, ਮੰਗੇ ਆਏ ਕਿ ਮੰਗੇ ਆਏ ਆ? ਤੇਰਾ ਤੇਰਾ ਦੇ। ਇਹ ਵੀਰ ਜੀ ਤੋਂ ਦਾ ਚਾਹ ਪਾਣੀ ਰੱਖਣ ਨੂੰ ਬਣਾਈ ਆ, ਵੇਖ ਕਿੱਡੀ ਟਿਕ ਗਈ ਨਾ ਕੇਤਲੀ। ਤੇ ਇੱਥੋਂ ਇਦਾਂ ਚਾਹ ਪਾਉਣੀ ਇਧਰ ਕੋ ਸਾਰਿਆਂ ਨੇ, ਇਹ ਇਹ ਐਂ ਕਰਕੇ ਇਧਰੇ ਬਸ। ਸਹੀ ਗੱਲ ਨਾ? ਉਹ ਕੱਖ ਨਹੀਂ ਰਹਿਣ ਪੂੰਝ ਦਾਂਗੇ।
ਆ ਅੱਗੇ ਤੋਂ ਪੂੰਜੀ ਉਦੋਂ ਦੀ ਆਵੇ।
ਉਹ ਨਹੀਂ ਆਈ ਰੱਖੇ ਹਲੇ ਆ ਪੀ ਲਾ, ਮੈਂ ਰੋਕ ਕੇ ਪੀਣੀ ਆ। ਯਾਰ ਤੂੰ ਪਕਾ ਕਰਤੇ ਘਰ ਪਾੜਤੇ ਤੂੰ। ਆਉਂਦਾ ਡੁੱਲਾ ਹੀ ਆਉਂਦਾ, ਵੱਡਾ ਹੀ। ਆਂਦਾ ਨੰਬਰ ਕਿੰਨਾ ਆਉਂਦਾ ਵਾ?
ਪੰਦਰਾਂ ਸੋਲਾਂ ਹੀ ਆਉਂਦਾ।
ਇਹਨੂੰ ਨੰਬਰ ਪੰਦਰਾਂ ਸੋਲਾਂ,
ਪੰਦਰਾਂ ਤੈਨੂੰ ਕਿੰਨਾ ਆਉਂਦਾ?
ਮੈਨੂੰ ਬਾਰਾਂ।
ਬਾਰਾਂ ਵੀ ਕਿਹੜਾ ਸੌਖਾ ਲੱਭ ਜਾਂਦਾ।
ਆਹ ਬੂਟ ਗਿਆਰਾਂ ਨੰਬਰ ਮੈਂ ਪਤਾਵੇ ਕੱਢੇ ਵਿੱਚੋਂ, ਪਤਾਵੇ ਕੱਢੇ, ਹੁਣ ਫਿੱਟ ਆਏ ਵਿੱਚੋਂ ਗੱਦੇ ਜਿਹੜੇ ਹੁੰਦੇ ਨੇ ਥੱਲੇ ਚਪੇੜਾਈਆਂ।
ਭੀੜੇ ਆ ਹਨਾ। ਹੂੰ। ਨਹੀਂ, ਇੱਕ ਮਿੰਟ ਫੜ ਮੈਂ ਲੈ।
ਐ ਐ ਆਈ ਵੇ ਆ ਨਹੀਂ ਆ ਮਾਰ ਕੇ ਇੱਕ ਤੇ ਮਾਰ ਕਿਉਂ
ਇਹ ਨਹੀਂ ਵੱਜਣਾ, ਇਹ ਗਾਂ ਲੱਤ ਜਾਵੇ ਨਾ ਖਾਲੀ ਤੇਰੀ।
ਆਈ ਦੇ ਐ ਖੇਤੇ ਨੇ ਲੈਣ ਜੀ ਦਾ ਮੁੜ ਕੇ ਐ ਕਰਕੇ ਉਹ ਵੱਜ ਗਈ। ਨਹੀਂ ਵੱਜ ਗਈ ਭਰਾਵਾ। ਐ ਕੱਲ ਤੇ ਅੱਜ ਹੀ ਦੂਈ ਯਾਰਾਂ ਨੂੰ ਆਉਣਾ ਸੀ,
ਕੱਲ ਪਰਸੋਂ ਜਾਈ। ਆ ਯਾਰ ਨੂੰ ਰਾਤ ਨੂੰ ਕਰ ਯਾਰ ਨੂੰ।
ਛੇਤੀ ਪਹੁੰਚ ਗਏ। ਤੁਹਾਡਾ ਸਟੇ ਨਹੀਂ ਹੋਣਾ ਕਿਤੇ?
ਸਟੇ ਮਲੇਸ਼ੀਆ ਅੱਠ ਘੰਟੇ ਸੀ ਵਾਲਾ, ਪਰ ਦਿਨ ਫਰਕ ਹੀ ਨਾ ਥੋੜਾ ਟਾਈਮ ਦਾ।
ਸਾਡਾ ਵੀ ਦਸ ਘੰਟੇ ਹੀ।
ਉਹ ਤੁਹਾਡਾ ਦਸ ਬਾਈ ਘੰਟੇ ਕਿਹਦਾ ਸੀ? ਸ਼ਾਜੀ ਦਾ, ਸ਼ਾਜੀ ਦਾ
ਮਨਜੀਤ ਦਾ
ਨਿੱਕਰ
ਬਾਈ ਘੰਟੇ।
ਮਨਜੀਤ ਦਾ ਬਾਈ ਤੇਈ
ਨੁੱਕਰ ਲਿਆਇਆ ਕਦੀ?
ਹੈਂ, ਨਿੱਕਰ ਦੇ
ਮਨਜੀਤ ਹੋਣਾ ਦਾ
ਰੁੜ ਗਿਆ ਦੋ ਦਿਨ।
ਲਾਂਗੇ ਤਾਂ ਨਿੱਕਰ ਭੱਜੇ ਨਹੀਂ।
ਨਿੱਕਰ ਪਾਉਣ ਵਾਲਾ ਤੇ ਉਹ
ਡੀਡੀ ਹੋ ਖੇਡੀਏ, ਚੱਲ ਕਰ ਲਾ, ਡੀਡੀ ਹੋ ਖੇਡੀਏ ਓਏ, ਆ ਡੀਡੀ ਹੋ ਖੇਡੀਏ ਚੱਲ।
ਨਿੱਕਰ ਬਾ ਪਾਉਣ ਡਿਆ ਵੀ ਮਾਮਾ, ਮਿਹਨਤ ਨਹੀਂ ਕਰਨੀ ਹੁਣ ਮੈਂ। ਆਂਦਾ ਨਿੱਕਰ ਪਾਉਣ ਵਾਲਾ ਤੇ ਉਹ ਸਾਲੇ ਮੈਂ ਹੁਣ ਨਿੱਕਰ ਪਾ ਨਹੀਂ ਸਕਦਾ।
ਇਹਨਾਂ ਦੀ ਨਿੱਕਰ ਪਾਈ, ਇਹਨਾਂ ਕੋਲ ਪੈਸੇ ਵੀ ਲੈ ਲਈਏ ਤੇ ਕੱਲੀਆਂ ਉਹ
ਗਲਾਸ ਹੁਣ ਠੰਡਾ ਹੁੰਦਿਆ ਵਾ, ਮੈਂ ਕਰੋ ਸਟਾਰਟ।
ਓਏ
ਭੱਜੀਆਂ ਆਪਾਂ ਨੂੰ।
ਸਾਡੇ ਪੈਸੇ ਮਾਰਦੇ ਲੱਖ ਲਾਂਦਾ
ਸਾਡੇ ਗੁਰੂ ਦਵਾ ਦੇ ਪੈਸੇ ਦਾ ਪਿਆ।
ਮੈਨੂੰ ਨਾ ਆਹ ਸਭ ਤੋਂ ਸੌਖਾ ਲੱਗਦਾ ਹੁੰਦਾ ਤੇ ਮੈਂ ਆਖਣਾ ਮੈਂ ਖੇਡਣਾ ਹੀ ਆ ਵਾ। ਦੂਜੇ ਦਿਨ ਤੇ ਜਦੋਂ ਮੈਂ ਖੇਡਣਾ ਨਹੀਂ ਆਉਂਦਾ ਤਾਂ ਚੌਂਕਾਂ ਵਾਲਾ ਚਾਰ ਨੁਕਰੀ ਚਲਾ ਕਰ ਲਾਲ।
ਹਾਂ, ਤੇਰੇ ਪਿੱਛੇ ਲੱਗੇ ਤੇਰੇ ਹਿਸਾਬ ਨਾਲ ਪੈ ਜਾਓ, ਸਾਨੂੰ ਮਿਲਾ ਦੂਆ ਕੋਈ।
ਪਹਿਲਾਂ ਐਵੇਂ ਕਰਦੇ ਹੁੰਦੇ ਸੀ।
ਇਹ ਗੇਮਾਂ ਸਾਲਿਆ ਗਰਲਾਲ ਲਈ ਬਣੀਆਂ, ਮੈਂ ਦੱਸ ਪਹਿਲਾਂ। ਹੈ ਕੋਈ ਕਦੋਂ ਆਲਣਾ ਉਲਣਾ ਲਾਉਣਾ ਵਾ, ਉਹ ਚੀਜ਼ਾਂ ਗਰਲਾਲ ਲਈ ਗੇਮਾਂ ਬਣੀਆਂ ਵਾ।
ਇੰਨਾ ਵਜਨ ਕੁੜੀ ਆ ਉੱਤੇ।
ਕਿਤੇ ਦੂਰੋਂ ਆਲਣਾ ਉਲਣਾ ਹੱਥ ਨਹੀਂ ਪਹੁੰਚਦਾ, ਕਿਤੇ ਬਲਬ ਬੁਲਬ ਲਾਉਣਾ ਹੋਵੇ, ਪੱਖੇ ਦੀ ਰਿਪੇਅਰ ਹੋਣੀ।
ਇੱਧਰ ਆ ਗਿਆ ਹੀ ਬਾਹਰ, ਇੱਥੇ ਕਾ ਕੇ ਬੜਾ ਹੌਸਲਾ ਮਿਲਦਾ ਹੁੰਦਾ ਸੀ। ਇਹ ਇੱਧਰੋਂ ਕਰਕੇ ਨਾ ਇਹ ਐ ਆਉਣਾ।
ਮਹਾਂਪੁਰਸ਼ ਵੀ ਆਉਣਗੇ ਚੰਦ ਮਿੰਟਾਂ ਤੱਕ ਔਰ ਨਿਊਜ਼ੀਲੈਂਡ ਦੇ ਵਿੱਚ ਖੇਡਣ ਵਾਲਾ ਜਿਹਦਾ ਜੱਫਾ ਪ੍ਰਸਿੱਧ ਹੋਇਆ ਭਾਈ ਲੱਧੂ ਵਾਲਾ ਪ੍ਰੀਤ ਵੀ ਆ ਗਿਆ। ਤਾੜੀਆਂ ਮਾਰੋ ਜ਼ੋਰਦਾਰ।
ਵਾਹ ਵੀ ਗੱਭਰੂ ਹੈ। ਉਹ ਜੱਫੇ ਨੇ ਪ੍ਰੀਤ ਦੁਨੀਆ ਦੇ ਵਿੱਚ ਥਰਥੱਲੀ ਮਚਾ ਦੀ ਵੀ ਪ੍ਰੀਤ ਨੇ ਵੱਟ ਕੱਢਦੇ। ਜਿੱਡੀ ਤਾੜੀ ਕਹਿੰਦੇ ਪ੍ਰੀਤ ਲਈ ਵੱਜਣੀ ਚਾਹੀਦੀ ਹੈ, ਵੱਜੀ ਨੇ ਇੱਕ ਵਾਰੀ ਕੱਢ ਕੇ ਤਾੜੀ ਮਾਰੋ ਭਾਈ ਲੱਧੂ ਵਾਲੇ ਪ੍ਰੀਤ ਲਈ ਮੇਰੇ ਮਿੱਤਰੋ। ਲਹਿੰਦਾ ਵੀ ਸਾਡਾ, ਚੜ੍ਹਦਾ ਵੀ ਸਾਡਾ, ਅਮਰੀਕਾ ਵੀ ਸਾਡੀ ਹੈ, ਕੈਨੇਡਾ ਵੀ ਸਾਡੀ ਹੈ, ਕਿਉਂਕਿ ਦਿਲਬਾਗ ਜਿੱਥੇ ਪੰਜਾਬੀ ਵਸੇ ਹੈ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਥ ਦੀ ਮਹਾਨ ਸ਼ਖਸੀਅਤ ਸਾਡੀ ਇਸ ਗੱਲ ਵਿੱਚ ਨਹੀਂ ਯਾਰੋ ਕੋਈ ਪਰਦਾ ਓਹਲੇ ਦਾ, ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਚੋਲੇ ਦਾ, ਵੇਰੇ ਰੇਡਰ ਡੱਕ ਦਿੰਦਾ ਜੱਟ।
ਇੱਕ ਗੱਲ ਤਾਂ ਪੱਕੀ ਹੈ ਵੀ ਭਾਈ ਦਿਲਬਾਗ ਸਿੰਘ ਜੀ ਅ- ਅਮਰੀਕਾ ਤੋਂ ਜਾ ਕੇ ਮਾਸਟਰੀਆ ਨੇ ਆਹ ਕੁਝ ਖੱਟਿਆ। ਏਡੇ ਏਡੇ ਸਟਾਰ, ਵੱਡੀ ਗੱਲ ਹੈ ਮੇਰੇ ਮਿੱਤਰੋ। ਮੈਂ ਦੱਸ ਚਾਹ ਦੱਸ ਦੇਣਾ ਚਾਹਣਾ ਹੈ, ਪੁੱਜਣਾ ਸੁਲਤਾਨ ਨੇ ਵੀ ਸੀਗਾ, ਸੁਲਤਾਨ ਨੂੰ ਕੁਝ ਪ- ਵੀ ਆਪਾਂ ਦੁਨੀਆ ਨੂੰ ਕਬੱਡੀ ਵਿਖਾਉਣੀ ਹੈ। ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦੀ ਲਾਗਤ ਵਾਲਾ ਜਿਹੜਾ ਇਹ ਮੈਚ ਹੈ, ਇਹ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਆਹ ਰਲ ਮਿਲ ਕੇ ਆਪਾਂ ਸਾਰੇ ਵੀਰਾਂ ਦਾ ਸਾਥ ਦਈਏ ਤੇ ਮੇਰੀ ਬੇਨਤੀ ਹੈ ਭਰਾਵਾਂ ਨੂੰ, ਕਿਉਂਕਿ ਆਪਾਂ ਕਿਸੇ ਦੇ ਮੋਹਰੇ ਨੂੰ ਨਹੀਂ ਖੜਨਾ ਤੇ ਬਹਿ ਰਹੀਏ ਪਿਆਰ ਦੇ ਨਾਲ।
ਜਿਨ੍ਹਾਂ ਦੀ ਗਰਾਊਂਡ ਵਿੱਚ ਡਿਊਟੀ ਨਹੀਂ ਹੋਵੇਗੀ ਉਹ ਗਰਾਊਂਡ ਕਲੀਅਰ ਰੱਖਣਗੇ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਇਧਰ ਇੱਕ ਸਾਡੀ ਭੈਣ ਆਈ ਹੈ, ਇਹਦੀਆਂ ਤਿੰਨ ਧੀਆਂ ਨੇ ਤੇ ਇਹਦੇ ਜੋ ਪਤੀ ਦਾ ਚੂਲਾ ਟੁੱਟਿਆ ਤੇ ਚੂਲੇ ਦੇ ਸਮਾਜ ਸਾਹਿਬ ਦੇ ਵਿੱਚ ਬਹੁਤ ਵੱਡਾ ਹੋ ਨਿਬੜਿਆ ਹੈ। ਕੱਲ ਨੂੰ ਝਬਾਲ ਦੇ ਵਿੱਚ ਰੌਣਕਾਂ ਲੱਗਣੀਆਂ, ਪਰਸੋਂ ਰਾਣੀ ਵਾਲਾ ਦੇ ਵਿੱਚ ਮੇਲਾ ਖੇਡਿਆ ਜਾਣਾ ਹੈ। ਅਠਾਰਾਂ ਤੇ ਉੱਨੀ ਤਰੀਕ ਨੂੰ ਮਹਾਂਪੁਰਸ਼ ਆਇਆ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ ਖੇਮ ਕਰਨ। ਸੋਲਾਂ ਦਾ ਗੁਰਲਾਲ ਕਬੱਡੀ ਪਾਉਣ ਲਈ ਵਧਿਆ ਹੋਇਆ। ਪਰਲੀ ਗਲੀ ਦੇ ਕਹਿੰਦੇ ਫੂਲਾ ਸ਼ੂਸ਼ਕ ਵਾਲਾ, ਨਾਲ ਕਹਿੰਦੇ ਬੁੱਕਣ ਵਾਲੀ ਅਰਸ਼, ਨਾਲ ਅਰਗੋ ਕੋਠੀ ਵਾਲਾ ਜੱਗਾ ਤੇ ਨਾਲ ਕਹਿੰਦੇ ਛੋਟਾ ਸੋਹਣਾ, ਚੱਕ ਸਾਬੂ ਦੀ ਧਰਤੀ ਆ। ਆਓ ਗੁਰਿੰਦਰਾ ਚੱਕ ਲਾ ਮਾਈਕ ਦੋਦੇ ਵਾਲਾ ਉੜਨਾ ਬਾਜ।
ਤੇ ਪੁੱਤਰ ਨੂੰ ਬੁਲਟ ਮੋਟਰਸਾਈਕਲ ਦਿੱਤਾ।
ਜਾਵੇਗਾ, ਤਾੜੀਆਂ ਮਾਰੋ ਜ਼ੋਰਦਾਰ।
ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ। ਦਿਲੋਂ ਖੁਸ਼ੀ ਹੋਈ ਹੈ, ਸਾਡੇ ਇਸ ਇਲਾਕੇ ਦਾ ਇੱਕ ਟੌਪ ਦਾ ਜਾਫੀ ਮੇਰੇ ਮਿੱਤਰੋ, ਜਿਹਦਾ ਮਾਨ ਸਨਮਾਨ ਕਿਸੇ ਵੀ ਮੇਲੇ ਤੇ ਕਹਿੰਦੇ ਬੁਲਟ ਮੋਟਰਸਾਈਕਲ ਨਾਲ ਹੋਵੇਗਾ। ਆਹ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਸੁੱਖੇ ਬਾਈ ਦਾ ਚੰਡਿਆ ਹੋਇਆ, ਕਹਿੰਦੇ ਕੱਲ ਦੇ ਮੇਲੇ ਤੇ ਵੀ ਮੁੰਡੇ ਦਾ ਬੜਾ ਵੱਡਾ ਪ੍ਰਦਰਸ਼ਨ ਰਿਹਾ।
ਰਣਜੀਤ ਗਿੱਲ ਕਹਿੰਦਾ ਕਾਜੇ ਦੇ ਵੀ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਹੁਣ ਦੇਖਾਂਗੇ ਪ੍ਰੀਤ ਲੱਗੇਗਾ, ਚੋਲਾ ਸਾਹਿਬ ਦਾ ਅਰਸ਼ ਲੱਗੇਗਾ, ਬਾਜੂ ਭਲਵਾਨ ਲੱਗੇਗਾ ਜਾਂ ਦੇਖਦੇ ਆ ਕਾਰਜ ਮਸਤਗੜ੍ਹ ਦੀ ਧਰਤੀ ਦਾ। ਇਕਵੰਜਾ ਸੌ ਦਾ ਪਹਿਲਾ ਜੱਫਾ ਜਗਪ੍ਰੀਤ ਚੀਮੇ ਦੇ ਵੀਰ ਰਣਜੀਤ ਗਿੱਲ ਵੱਲੋਂ। ਆਹ ਨੌਜਵਾਨ ਭਾਈ ਲੱਧੂ ਵਾਲਾ ਪ੍ਰੀਤ ਬੱਲੇ ਬੱਲੇ ਕਰਵਾ ਰਿਹਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ।
ਬੱਲੇ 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 ਹੋ ਗਈ ਮੇਰੇ ਮਿੱਤਰੋ। ਪ੍ਰੀਤ ਲਾ ਗਿਆ ਇਕਵੰਜਾ ਸੌ ਦਾ ਐਨ ਸਿਰੇ ਦਾ ਮੈਚ ਮੇਰੇ ਮਿੱਤਰੋ। ਉਧਰ ਤਗੜਾ ਹੋਇਆ ਮੱਲਾ, ਖੇਡ ਕਬੱਡੀ ਆ, ਸ਼ਾਹਕੋਟ ਵੀ ਸਾਡੀ ਆ, ਚੋਲਾ ਸਾਹਿਬ ਵੀ ਸਾਡੀ ਆ, ਪਰ ਦੁਨੀਆ ਦੇ ਬੰਦੇ 'ਚ ਬੰਦਾ ਵੱਜਦਾ ਵੇਖਣਾ, ਉਹ ਦੁਨੀਆ ਦੇ ਬੰਦੇ 'ਚ ਬੰਦਾ ਵੱਜਦਾ ਵੇਖਣਾ। ਗੱਲ ਤਾਂ ਉਹੀ ਹੋ ਗਈ ਆ, ਗੱਲ ਤਾਂ ਉਹੀ ਹੋ ਗਈ ਆ, ਗੱਲ ਤਾਂ ਉਹੀ ਹੋ ਗਈ ਆ, ਆ ਗੱਲ ਤਾਂ ਉਹੀ ਹੋ ਗਈ ਆ। Anu ਦਿਲ ਜਲੇ ਘੜੀ ਦੀਆਂ ਸੂਈਆਂ ਟਿੱਕ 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 ਭਲਵਾਨੋ ਖਿੱਚ।
ਓਏ ਆ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਵਾਹ ਵੀ ਭਾਈ ਲੱਧੂ ਵਾਲਿਆ, ਬੱਲੇ ਬੱਲੇ ਕਰਵਾ ਦਿੱਤੀ ਹੈ। ਇੱਧਰ ਘੋੜਾ ਹਜ਼ਾਰ ਦੇ ਤੇ ਪ੍ਰੀਤ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਆਹ ਗੋਰੇ ਦੀ ਰੇਡ ਹੈ ਭਾਈ ਲੱਧੂ ਵਾਲਿਆ ਹੋ ਸਾਹਮਣੇ
ਲੈ ਲੈ ਵੀ ਬਰਿੰਦਰਾ, ਬਾਪੂ ਮੇਰੇ ਕੋਲੇ ਖੜਾ ਨੇ, ਠੇਠ ਬੋਲੀ ਵਿੱਚ ਕਿਹਾ ਵੀ ਆਹ ਤਾਂ ਮੁੰਡਾ ਬੜਾ ਪਲਿਆ, ਆਹ ਤਾਂ ਮੁੰਡਾ ਬੜਿਆ ਪਲਿਆ। ਬਾਪੂ ਹੁਣ ਤੇਰੇ ਲਈ ਬੋਲੀ 'ਚ ਕਹਾਂ, ਆਹ ਨੂਰ ਤਾਂ ਜਿਵੇਂ ਮੈਂ ਬੜਾ ਕੱਟਾ ਨੂੜੀ ਦਾ, ਕਿਉਂ ਘਰਿਆਲਾ ਸਾਹਿਬ? ਫਿਰ ਬਾਪੂ ਨੂੰ ਪੁਰਾਣੀ ਬੋਲੀ ਵਿੱਚ ਕਹਿ ਦਈਏ, ਆਹ ਪਲਿਆ ਮੱਲ ਐ ਨੂਰ ਤਾਂ ਜਿਵੇਂ ਮਲਪਾਣਾ ਕੱਟਾ ਨੂੰ। ਮੇਰੇ ਮਿੱਤਰੋ, ਇਹ ਭੋਲੇ ਜੇ ਪੰਜ ਵਿੱਚ ਅੰਨੀ ਜਾਨ ਆ ਘਰਿਆਲਾ ਸਾਹਿਬ, ਬੜਾ ਤੇਜ਼ ਹੈ, ਬੜਾ ਦਿਮਾਗੀ ਹੈ, ਬੜਾ ਕਾਰੀਗਰ ਰੇਡਰ ਹੈ ਮੇਰੇ ਮਿੱਤਰੋ ਬਲਪੁਰੀਆ ਲੱਡਾ। ਆਹ ਸਾਹਮਣੇ ਕਬੱਡੀ ਪਾ ਰਿਹਾ। ਫੂਲਾ ਕਹਿੰਦਾ ਕਹਿ ਸਹੀ ਤੂੰ ਬੰਦਿਆਂ ਦੇ ਵੇਖੀ ਉੱਤੇ ਕਿਵੇਂ ਜਾਂਦਾ। ਆਹ ਉਠਾਓ ਲੱਡੇ ਨੂੰ ਫੜ ਕੇ। ਨੰਬਰ ਕਿਹਦਾ? ਨੰਬਰ ਫੇਰ ਲੱਡਾ ਲੈ ਗਿਆ, ਨੰਬਰ ਫੇਰ ਲੱਡਾ ਲੈ ਗਿਆ। ਤਾੜੀਆਂ ਮਾਰਦੇ ਇੱਕ ਵਾਰੀ ਬਲਪੁਰੀਏ ਲੱਡੇ ਲਈ।
ਕੇ ਸੱਦੇ ਪੱਤਰ ਲਾ ਰਹੇ ਹੈ। ਮਾਘੀ ਦਾ ਵੱਡਾ ਮੇਲਾ ਹੋਣਾ ਹੈ, ਦੁਨੀਆ ਦੇ ਚੋਟੀ ਦੇ ਸਟਾਰ ਸ਼ੀਲੂ ਵਰਗੇ ਪੁੱਜਣਗੇ।
ਵੱਡੇ ਵੱਡੇ ਮੰਨ ਲਓ ਧਰਤੀ ਤੇ ਆਉਣੇ ਆ ਮੇਰੇ ਮਿੱਤਰੋ, ਬਾਰਾਂ ਤਰੀਕ ਮਸਤਗੜ੍ਹ ਦੀ ਹੋਣੀ ਹੈ। ਆਓ ਆਪਾਂ ਗਰਾਊਂਡ ਕਲੀਅਰ ਕਰੀਏ ਤੇ ਆਈਏ ਫੇਰ ਉਹਨਾਂ ਰੰਗਾਂ ਵਿੱਚ ਮੇਰੇ ਮਿੱਤਰੋ। ਕੱਲ ਦਾ ਦਿਨ ਝਬਾਲ ਦੇ ਵਿੱਚ ਹੈ। ਬਾਜੂ ਸਾਡਾ ਭਰਾ ਜਿਸ ਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ ਵਾਲਾ ਜੋ ਗਸਟਾਂ ਨੂੰ ਬੁਲਟ ਤੇ ਗੱਲਾਂ ਵੱਡੀਆਂ ਹੋਣੀਆਂ ਮੇਰੇ ਮਿੱਤਰੋ। ਬਹਿ ਜਾਓ ਥੋੜਾ ਥੋੜਾ ਪਰੇ ਨੂੰ ਹੋ ਗਏ। ਕਬੱਡੀ ਦਾ ਮੈਚ ਬਹੁਤ ਤਗੜਾ ਹੈ। ਉਧਰ ਕਹਿੰਦੇ ਤਿੰਨਾਂ ਕੁ ਨੰਬਰਾਂ ਦਾ ਫਰਕ, ਐਨ ਚੋਟੀ ਦਾ ਮੈਚ ਚੱਲਦਾ। ਆ ਚੱਕ ਸਾਬੂ ਵਾਲਾ ਸੋਹਣ ਮੇਰੇ ਮਿੱਤਰੋ ਨਹੀਂ ਜੱਫਾ ਲਾ ਸਕਿਆ। ਅਗਲੀ ਰੇਡ ਕੌਣ ਪਾਵੇਗਾ?
ਮੁੰਡਾ ਬਰਨਾਲੇ ਵਾਲਾ, ਮੁੰਡਾ ਸਾਡੇ ਪਿੰਡਾਂ ਵਾਲਾ। ਆਓ ਸਾਹਮਣੇ
ਤੇ ਅਲਗੋਂ ਕੋਠੀ ਦਾ ਜੱਗਾ ਨੌਜਵਾਨ ਸ਼ਾਹਕੋਟ ਲਾਈਨ ਦੀ ਜਿੰਦ ਜਾਨ ਸਟਾਪਰ ਬਣ ਗਿਆ। ਲਾ ਚੱਕ ਸਾਬੂ ਵਾਲਾ ਅਚਲ ਸਾਹਿਬ ਤੋਂ ਨੌਜਵਾਨ ਨੇ ਨੀਲੇ ਰੰਗ ਦਾ ਫੋੜ ਜਿੱਤਿਆ, ਪਰ ਨਾ ਬਾਜ ਆ ਗਿਆ ਕਬੱਡੀ ਦਾ ਦੋਦਿਆਂ ਦਾ ਸੰਦੀਪ।
ਉਧਰ ਗਿਆਰਾਂ ਹਜ਼ਾਰ ਕਹਿੰਦੇ ਬਾਪੂ ਯੈਸ ਦੀ ਭੂਰਿਆਂ ਨੇ ਅਰਸ਼ ਦੇ ਜੱਫਿਆਂ ਦਾ ਲਾਤਾ ਹੈ। ਬਾਈ ਹਜ਼ਾਰ ਹੋ ਗਿਆ ਮੇਰੇ ਮਿੱਤਰੋ, ਧਰਤੀ ਭੂਰਿਆਂ ਦੀ ਹੈ, ਬਾਈ ਹਜ਼ਾਰ ਲੱਗਾ ਹੋਇਆ। ਉਹ ਵੀ ਕਰਾਂਗੇ ਅਗਲੀ ਕੌਡੀ ਤੇ ਗੱਲ। ਪੱਧਰੀ ਵਾਲਾ ਵੀ ਕਹਿੰਦੇ ਦੁਨੀਆ ਦਾ ਚੋਟੀ ਦਾ ਜਾਫੀ ਤੇ ਨਾਲ ਕਹਿੰਦੇ ਦੋਦੇ ਦਾ ਸੰਦੀਪ। ਆਹ ਵੇਖੋ ਯਾਰ,
ਇਹ ਥਾਣੇਦਾਰ ਦਾ ਪੁੱਤਰ ਹੈ।
ਲੈ ਵੀ ਘਰਿਆਲਾ ਸਾਹਿਬ, ਮੈਂ ਇਹ ਗੱਲ ਸਾਹਮਣੇ ਉਹ ਗੱਲ ਹੋ ਗਈ ਹੈ। ਜੱਜ ਕਹਿੰਦੇ ਵੀ ਜੱਜ ਮੂਹਰੇ ਮੁੱਕਰੀ ਨਾ, ਮੁੱਲ ਪਿਆਰ ਦਾ ਮੋੜ ਦੂ ਜੱਟ ਨਹੀਂ। ਸਾਰੇ ਇੱਥੇ ਆ ਕੇ ਟੱਪਦੇ, ਇੱਥੇ ਕੋਈ ਨਾ ਕਿਸੇ ਨਾਲ ਘੱਟ ਨਹੀਂ।
ਕੀ ਕਰਨੀ ਹੈ, ਕਿਹੜੇ ਮੱਲ ਨੇ ਬੱਲੇ ਬੱਲੇ ਕਰਵਾਉਣੀ ਹੈ। ਚਾਰ ਦੇ ਚਾਰ ਹੀ ਚੋਟੀ ਦੇ ਜੱਗਿਆ। ਆਹ ਮਾਝਾ ਬੈਲਟ ਚਾਹੁੰਦੀ ਹੈ, ਬਾਰਡਰ ਬੈਲਟ ਚਾਹੁੰਦੀ ਹੈ। ਅਲਗੋਂ ਕੋਠੀ ਵਾਲਾ ਜੱਗਾ ਬੱਲੇ ਬੱਲੇ ਕਰਵਾਵੇ। ਇਹ ਫੇਰ ਬੁੱਕਣ ਵਾਲੀ ਕੋਸ਼ਿਸ਼ ਕਰਦਾ ਹੈ।
ਅੱਜ
ਬਲਜਿੰਦਰ ਸਿੰਘ ਸਾਡਾ ਭੀਮ ਭਰਾ ਵੀ ਆਇਆ ਹੈ।
ਅੱਜ
ਜਿੰਨਾ ਦਾ ਨੌਜਵਾਨ ਬੱਲਪੁਰੀਆ ਲੱਡਾ ਇਧਰਲੀ ਸਾਈਡ ਜਰਮਨਜੀਤ ਸਿੰਘ ਕਬੱਡੀ ਪਾ ਰਿਹਾ ਹੈ। ਆਰ ਕੇ ਦੇ ਫੂਲਾ ਜਾਈ ਤੇ ਆਇਆ ਹੋਇਆ ਹੈ। ਇਹ ਚੱਕ ਸਾਬੂ ਵਾਲਾ ਛੋਟਾ ਸੋਹਲ ਹੈ।
ਬੱਲ ਬੱਲਪੁਰੀਆ ਲੱਡਾ ਕਹਿੰਦੇ ਬਿੱਲੇ ਜਾਲ ਦਾ ਜਿਗਰੀ ਯਾਰ ਮੇਰੇ ਮਿੱਤਰੋ, ਜੱਗੇ ਦਿਆਲਪੁਰੀ ਮਾਣ ਕਰਦੇ ਆ। ਗੱਲ ਤਾਂ ਵੱਡੀ ਆ ਮੇਰੇ ਮਿੱਤਰੋ। ਸੰਭੂ ਸਪੇਨ ਸਾਡਾ ਭਰਾ ਫੜਿਆ, ਹੁਣੇ ਫੜਿਆ, ਪਰ ਇਹਨੂੰ ਬੜੇ ਘੱਟ ਜੱਫੇ ਲੱਗਦੇ ਆ। ਇਹ ਤੇ ਬੜੀ ਮਿਹਰ ਹੈ ਬਾਬੇ ਨਾਨਕ ਦੀ। ਇੱਕ ਪਾਸੇ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਬੱਡੀ ਕਲੱਬ ਚੋਹਲਾ ਸਾਹਿਬ ਤੇ ਦੂਸਰੇ ਪਾਸੇ ਮਾਤਾ ਪੰਜਾਬ ਕੌਰ ਸੰਦੀਪ ਸੰਧੂ ਨੰਗਲਮੀਆਂ ਕਬੱਡੀ ਕਲੱਬ ਦੀ ਖੇਡ ਕਲੱਬ ਖੇਡ ਰਹੀ ਹੈ।
ਸ਼ਾਹਕੋਟ
ਜੇ ਪ੍ਰੀਤ ਨੇ ਪਹਿਲਾਂ ਜੱਫੇ ਤਿੰਨ ਲਾਤੇ ਗਿਆਰਾਂ ਹਜ਼ਾਰ ਪ੍ਰੀਤ ਨੂੰ, ਪਰ ਉਹ ਕਹਿੰਦੇ ਫੂਲੇ ਨੇ ਪਹਿਲਾਂ ਤਿੰਨ ਜੱਫੇ ਲਾਤੇ ਆ, ਉਹ ਗਿਆਰਾਂ ਹਜ਼ਾਰ ਉੱਥੇ ਅਸੀਂ ਪਹੁੰਚਦਾ ਕਰ ਦਿੱਤਾ। ਬਹੁਤ ਬਹੁਤ ਧੰਨਵਾਦ ਹੈ। ਆਹ ਵੇਖੋ ਯਾਰਾ, ਆਹ ਵੇਖੋ ਯਾਰਾ, ਆਹ ਵੇਖੋ ਯਾਰਾ, ਅਰਗੀ ਕੁੰਡੀ, ਅਰਗੀ ਕੁੰਡੀ, ਅਰਗੀ ਕੁੰਡੀ। ਇਹ ਪੱਧਰੀ ਵਾਲਾ, ਇਹ ਪੱਧਰੀ ਵਾਲਾ, ਇਹ ਪੱਧਰੀ ਵਾਲਾ ਚੱਕੇ ਜਾਮ ਕਰਦਾ।
ਗਿਆਈ ਉੱਤੇ ਆਇਆ ਤਾਂ ਸੁਹਾਗੇ ਉੱਤੇ ਮਾਨ ਨੇ, ਲੰਘ ਜਾਵੇ ਹਾਥੀ ਦੀ ਤਾਂ ਪੂਛ।
ਦੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਆ ਬਿੱਲੀ ਦੇ ਪੈਸੇ ਲਿਆ ਫੜ ਕੇ ਲੈ ਜੀ, ਬਾਪੂ ਯਾਰ ਸਿੰਘ ਨੇ ਪੁੱਜਦੇ ਕੀਤੇ ਆ। ਉਧਰ ਕਹਿੰਦੇ ਸਾਡੇ ਰਣਜੀਤ ਗਿੱਲ ਦੇ ਪੜਦਾਦਾ ਜੀ ਸਰਦਾਰ ਹਾਕਮ ਸਿੰਘ ਜੀ, ਉਹਨਾਂ ਦਾ ਵੀ ਚੇਚੇ ਤੌਰ ਤੇ ਵੱਡਾ ਧੰਨਵਾਦ ਹੈ। ਗੱਲ ਦਾਦਾ ਜੀ ਦੀ ਚੱਲਦੀ ਹੈ, ਗੱਲ ਦਾਦੇ ਪੜਦਾਦਿਆਂ ਦੀ ਚੱਲਦੀ ਹੈ। ਇਧਰ ਸਰਦਾਰ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਅੱਜ ਖੇਲੇ ਮੈਚ ਦਾ ਵੀ ਸਿਰਾ ਹੋ ਗਿਆ, ਝੜ ਗਈ ਸਿਰੇ ਨਾਲੋਂ ਕੰਡ ਮਿੱਤਰੋ। ਅੱਜ ਦੇ ਮੇਲੇ ਤੇ ਜੱਫੇ ਵੱਡੇ ਲੱਗੇ ਆ, ਅੱਜ ਦੇ ਮੇਲੇ ਤੇ ਰੇਡਾਂ ਸਿਰੇ ਦੀਆਂ ਪੈ ਗਈਆਂ ਕਿ ਪੈਂਦੀਆਂ ਕਬੱਡੀਆਂ। ਤੇ ਭਾਈ ਦਲਬਾਗ ਸਿੰਘ ਜੀ ਆਏ ਅਮਰੀਕਾ ਤੋਂ ਖੇਡ ਕਬੱਡੀ ਦਾ ਪਿਆਰਾ ਜਿਹਾ ਸੁਨੇਹਾ ਲੈ ਕੇ, ਵੱਡਾ ਮੇਲਾ ਕਰਵਾ ਛੱਡਿਆ ਪਿੰਡ ਦੇ ਵਿੱਚ। ਆਓ ਪ੍ਰੀਤ ਫੇਰ
ਆਹ ਕਹਿੰਦੇ Preet ladhu ਵਾਲਾ ਜੱਫਾ ਲਾ ਗਿਆ, ਨਾ ਭੱਜਦਾ ਨਾ ਭੱਜਣ ਦਿੰਦਾ।
ਤੇ
ਤੇ ਬੂਟੇ ਬਾਈ ਕਾਰਜ ਦੇ ਨਾਂ ਤੇ ਜਾਫੀ ਜਿੰਨੇ ਜੱਫੇ ਲਾ ਦੇਣ ਇੱਕ ਇੱਕ ਹਜ਼ਾਰ, ਦੋਵਾਂ ਟੀਮਾਂ ਦੇ ਜਿਹੜਾ ਵੀ ਲਾ ਦੇ ਇੱਕ ਇੱਕ ਹਜ਼ਾਰ।
ਇੱਧਰ ਲੱਗਦਾ ਅੱਜ ਕੋਈ ਟਾਵਾ ਰੇਡਰ ਰਹਿ ਜਿਹਨੂੰ ਜੱਫਾ ਨਹੀਂ ਲੱਗਾ, ਕੋਈ ਟਾਵਾ ਰੇਡਰ ਰਹਿ ਗਿਆ ਜਿਹਨੂੰ ਜੱਫਾ ਨਹੀਂ ਲੱਗਾ। ਆਹ ਮਾਝੇ ਦਾ ਮਾਝਾ ਖਾ ਗਿਆ, ਭੂਰੇ 'ਚ ਭੰਗੜਾ ਪੈ ਗਿਆ। ਆਹ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ, ਔਰ ਦੂਸਰੇ ਬੰਨੇ ਚੱਕ ਛਿੰਦਰ ਦੀ ਧਰਤੀ ਦਾ ਗੁਲਜ਼ਾਰੀ। ਮੇਰੇ ਮਿੱਤਰੋ, ਇਹ ਧਰਤ ਮਾਝੇ ਦੀ ਮਹਿਕਾਂ ਦੀ ਰਾਣੀ ਹੈ। ਇੱਥੇ ਮੇਲੇ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਆਹ ਰੀਤਾਂ ਵੀ ਪੁਰਾਣੀਆਂ। ਆਹ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਮਾਝੇ ਦੇ ਕਿੰਨਾ ਕੁ ਨਜ਼ਾਰਾ, ਇੱਕ ਵਾਰੀ ਰੌਲਾ ਜਿਹਾ ਪਾ ਕੇ ਦੱਸੋ।
ਆਹ ਗੱਲ ਅੱਜ ਵੀ ਚੱਲਦੀ ਕਿ ਜਿੰਦਰਾ ਜਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਗੱਲ ਇਦਾਂ ਦੀ ਬਣੀ ਪਈ ਆ।
ਪ੍ਰੀਤ ਰੌਲਾ ਜਿਹਾ ਪ੍ਰੀਤ ਕਿਹਦੇ ਕਰਕੇ ਪਿਆ? ਆਓ ਸਾਹਮਣੇ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ, ਸ਼ਹਿਰ ਵਿੱਚ ਰੌਲਾ ਪੈ ਗਿਆ, ਸ਼ਹਿਰ ਵਿੱਚ ਰੌਲਾ ਪੈ ਗਿਆ। ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ। ਭਾਈ ਸਾਹਿਬ, ਆਹ ਗੱਲ ਦਾ ਰੌਲਾ ਸੀਗਾ। ਮੈਂ ਕਿਹਾ ਵੀ ਰੌਲਾ ਕਿਹੜੀ ਗੱਲੋਂ ਪਿਆ? ਆਹ ਪ੍ਰੀਤ ਨੇ ਕਹਿੰਦੇ ਚੀਕਾਂ ਕਢਾਤੀਆਂ ਫੜ ਕੇ। ਬਾਹਰ ਹੋ ਜਾਓ ਵੀਰੇ ਗਰਾਊਂਡ ਚੋਂ।
ਯਾਰ ਗਰਾਊਂਡ ਕਲੀਅਰ ਕਰੋ ਭਰਾ।
ਆਪਾਂ ਹੀ ਆਪਾਂ ਹੀ ਗਰਾਊਂਡ 'ਚ ਆ ਗਏ ਵੀਰੇ, ਆਪਾਂ ਹੀ ਗਰਾਊਂਡ 'ਚ ਆ ਗਏ। ਆਓ ਆਓ ਪਿੱਛੇ ਨੂੰ। ਕੋਈ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਰਲੀ ਸਾਈਡ ਤੋਂ ਵੀ ਪਿਆਰ ਨਾਲ ਬਾਹਰ।
ਨਾ ਇਦਾਂ ਇਦਾਂ ਨਹੀਂ ਮੇਰੇ ਵੀਰ, ਪਿਆਰ ਨਾਲ ਯਾਰ।